Diwali ਦੀ ਰੋਸ਼ਨੀ ਦਾ ਕੰਮ ਦੀਵਿਆਂ ਦਾ ਹੀ ਹੈ। ਸੋ ਕੀ ਨਵਾਂ ਆਇਆ ਐਤਕੀ ਮਾਰਕੀਟ ਦੇ ਵਿੱਚ, ਕੋਈ ਹਟੜੀਆਂ ਵਗੈਰਾ?
ਸਾਡੇ ਕੋਲ ਆਏ ਕਲਕੱਤੇ ਤੋਂ ਮਾਲ ਆਇਆ। ਆ ਦੇਖੋ, ਲక్ష్ਮੀ ਗਣੇਸ਼ ਲਹਿੰਗੇ ਵਾਲੇ।
ਲਹਿੰਗੇ ਵਾਲੇ ਲక్ష్ਮੀ ਗਣੇਸ਼। ਲੁੱਕ ਦੇਖੋ, ਮਾਤਾ ਲక్ష్ਮੀ ਔਰ ਗਣੇਸ਼ ਜੀ ਦੀ ਵਿਰਾਜਮਾਨ ਨੇ ਇਹਦੇ ਅੰਦਰ ਔਰ ਬਹੁਤ ਸੋਹਣੀ ਤੇ ਖਾਸੀ ਭਾਰੀ ਵੀ ਹੈ। ਦੇਖ ਸਕਦੇ ਹੋ ਫੈਂਸੀ ਫੈਂਸੀ ਦੀਵੇ ਔਰ ਇਹ ਦੀਵੇ ਦੀ ਖੂਬਸੂਰਤੀ ਦੇਖੋ, ਡਿਜ਼ਾਈਨਿੰਗ ਅੰਦਰ ਹੋਈ ਪਈ ਹੈ ਔਰ ਖੂਬਸੂਰਤੀ ਬਾਕਮਾਲ ਹੈ।
ਹਰ ਵਾਰੀ ਆਉਂਦੇ ਇਹਨਾਂ ਕੋਲ ਲੈਣ ਵਾਸਤੇ ਤੇ ਇਹਨਾਂ ਦੇ ਦੀਵੇ ਬਹੁਤ ਵਧੀਆ ਜੀ, ਕਲਰ ਵਾਈਜ਼ ਵਧੀਆ ਸਾਰੇ।
ਤੇ ਰੇਟ ਵਾਈਜ਼?
ਰੇਟ ਵਾਈਜ਼ ਬਹੁਤ ਵਧੀਆ ਜੀ ਇਹਨਾਂ ਦੇ।
ਹਾਥੀ ਵਾਲੇ ਦੀਵੇ ਕਿੰਨੇ ਜ਼ਿਆਦਾ ਫੈਂਸੀ ਹੈ, ਅਟਰੈਕਟਿਵ ਲੱਗ ਰਹੇ ਆ। ਇਹੋ ਜਿਹੇ ਦੀਵੇ ਅਗਰ Diwali ਤੇ ਤੁਸੀਂ ਦਰਵਾਜ਼ਿਆਂ ਤੇ ਆਪਣੇ ਲਗਾ ਕੇ ਰੱਖੋ ਤਾਂ ਘਰ ਦੀ ਸ਼ਾਨ ਦੇ ਵਿੱਚ ਚਾਰ ਚੰਦ ਤਾਂ ਲਗਾਣੇ ਹੀ ਲਗਾਣੇ। ਮੰਦਰ ਦੇ ਵਿੱਚ ਸਜਾ ਦਿਓ, ਘਰ ਦੇ ਸੈਂਟਰ ਪੁਆਇੰਟ ਦੇ ਵਿੱਚ ਰੱਖ ਦਿਓ, ਤੁਹਾਡੇ ਘਰ ਦੀ ਰੋਸ਼ਨੀ ਨੂੰ, ਖੂਬਸੂਰਤੀ ਨੂੰ ਚਾਰ ਚੰਦ ਇਹ ਵੀ ਲਗਾਉਣਗੇ। ਕਲਰਫੁਲ ਹਟੜੀਆਂ ਆਪਾਂ ਦੇਖੀਆਂ ਸੀਗੀਆਂ, ਪਰ ਇਹ ਵਾਲੀ ਹਟੜੀ ਵਿੱਚ ਬਹੁਤ ਸਾਰੀ ਖੂਬਸੂਰਤੀ ਨਾਲ ਗੋਲਡਨ ਵਿੱਚ ਦੇਖੋ ਡਿਜ਼ਾਈਨਿੰਗ ਕਿੰਨੀ ਵਧੀਆ ਕੀਤੀ ਹੋਈ ਹੈ। ਦੇਖੋ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਮੈਂ ਹਾਂ ਤੁਹਾਡੀ ਆਪਣੀ ਅਦਿਤੀ ਤੇ ਤੁਸੀਂ ਦੇਖ ਰਹੇ ਹੋ Punjab Prime TV। ਜਿਵੇਂ ਕਿ ਤੁਸੀਂ ਜਾਣਦੇ ਹੋ, ਅਕਤੂਬਰ ਮਹੀਨਾ ਸ਼ੁਰੂ ਹੋ ਗਿਆ ਤੇ ਅਕਤੂਬਰ ਮਹੀਨਾ ਸ਼ੁਰੂ ਹੁੰਦਿਆਂ ਸਾਰ ਹੀ ਤਿਉਹਾਰਾਂ ਦਾ ਸਿਲਸਿਲਾ ਹੈ ਜੋ ਸ਼ੁਰੂ ਹੋ ਚੁੱਕਿਆ ਹੈ ਤੇ ਇਸ ਦੇ ਨਾਲ ਹੀ ਦੇਖਦੇ ਦੇਖਦੇ Diwali ਵੀ ਹੁਣ ਸਿਰ ਤੇ ਆ ਗਈ ਹੈ ਤੇ Diwali ਨੂੰ ਰਹਿ ਗਏ ਨੇ ਕੁਝ ਦਿਨ। ਸੋ Diwali ਨੂੰ ਲੈ ਕੇ ਮਾਰਕੀਟ ਦਾ ਕੀ ਮਾਹੌਲ ਹੈ, ਮਾਰਕੀਟ ਦੇ ਵਿੱਚ ਸਾਡੇ Diwali ਦੇ ਜੋ ਖਾਸ ਰੋਸ਼ਨੀ ਦਾ ਕਮਾਲ ਕਰਦੇ ਸਾਡੇ ਦੀਵੇ, ਸਾਡੇ ਮੋਮਬੱਤੀਆਂ, ਸਾਡੀ ਹਟੜੀਆਂ, ਜੋ ਮਿੱਟੀ ਦਾ ਸਮਾਨ ਹੈ, ਉਹਨੂੰ ਲੈ ਕੇ ਨਵਾਂ ਕੀ ਮਾਰਕੀਟ ਦੇ ਵਿੱਚ ਆਇਆ ਵਾ, ਕਿਸ ਤਰੀਕੇ ਦੀ ਉਹਦੀ ਵਿਕਰੀ ਚੱਲ ਰਹੀ ਹੈ, ਕਿਸ ਤਰੀਕੇ ਦੇ ਸਮਾਨ ਦੀ ਡਿਮਾਂਡ ਚੱਲ ਰਹੀ ਹੈ ਤੇ ਸਾਨੂੰ ਐਤਕੀ ਮਾਰਕੀਟ ਦੇ ਵਿੱਚ ਹੋਰ ਨਵਾਂ ਕੀ ਕੀ ਦੇਖਣ ਨੂੰ ਮਿਲਦਾ ਹੈ, ਆਪਾਂ ਆਓ ਤੁਹਾਨੂੰ ਇਸ ਦੁਕਾਨ ਦੇ ਵਿੱਚ ਦਿਖਾਉਂਦੇ ਹਾਂ ਤੇ ਦੁਕਾਨ ਦੇ ਜਿਹੜੇ ਮਾਲਕ ਨੇ, ਹੋਰ ਵੀ ਲੋਕ ਨੇ, ਜਿਹੜੇ ਗਾਹਕ ਵੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਵਿਨੀਤ ਕੁਮਾਰ।
ਵਿਨੀਤ ਕੁਮਾਰ ਜੀ, ਕਿੰਨਾ ਟਾਈਮ ਹੋ ਗਿਆ ਇਸ ਦੁਕਾਨ ਨੂੰ ਖੁੱਲੇ ਤੇ ਕਿੰਨੇ ਟਾਈਮ ਤੋਂ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਜੁੜੇ ਹੋਏ ਹੋ ਤੇ ਤੁਹਾਡੀ ਤਾਂ ਉਮਰ ਵੀ ਘੱਟ ਹੈ, ਕਿੰਨੇ ਕੁ ਸਾਲ ਦੇ ਹੋ ਤੁਸੀਂ?
ਮੇਰੀ ਉਮਰ 14 ਸਾਲ ਹੈ ਜੀ।
ਤੇ ਤੁਸੀਂ ਪੜ੍ਹਾਈ ਕਰਦੇ ਵੀ ਇਸ ਦਾ ਸਾਰਾ ਇੱਕ ਪੜ੍ਹਾਈ ਕਰਦੇ ਹੋ ਤੇ ਨਾਲ ਨਾਲ ਇਸ ਕੰਮ ਦੇ ਵਿੱਚ?
ਪੜ੍ਹਾਈ ਕਰਦਾ ਜੀ ਮੈਂ।
ਇਹ ਚਲੋ ਆਪਣਾ ਘਰ ਦਾ ਕੰਮ ਹੈਗਾ ਤਾਂ ਅਸੀਂ ਨਹੀਂ ਕੰਮ ਕਰਾਂਗੇ, ਹੋਰ ਕੌਣ ਕਰੂਗਾ?
ਕਿੰਨੇ ਚਿਰ ਤੋਂ ਇਹ ਕੰਮ ਚੱਲ ਰਿਹਾ? ਕਿੰਨੀ ਪੁਰਾਣੀ ਦੁਕਾਨ ਹੈ?
ਸਾਡੀ ਦੁਕਾਨ ਹੈ 55-60 ਸਾਲ ਹੋ ਗਏ ਦੁਕਾਨ ਨੂੰ।
ਹਾਂਜੀ
ਸਾਡੀ ਇੱਧਰ ਪੁਲੀ ਦੇ ਦੁਕਾਨਾਂ ਹੈਗੀਆਂ।
ਹਾਂਜੀ। ਅੱਛਾ, ਜਿਵੇਂ ਕਿ Diwali ਦਾ ਤਿਉਹਾਰ ਜਿਹੜਾ ਉਹ ਸਿਰ ਤੇ ਹੀ ਹੈ ਹੁਣ, ਤੇ ਮਾਰਕੀਟ ਦੇ ਵਿੱਚ ਦੀਵਿਆਂ ਦਾ ਤਾਂ, ਕਿਉਂਕਿ Diwali ਦੀ ਰੋਸ਼ਨੀ ਦਾ ਕੰਮ ਦੀਵਿਆਂ ਦਾ ਹੀ ਹੈ, ਸੋ ਕੀ ਨਵਾਂ ਆਇਆ ਐਤਕੀ ਮਾਰਕੀਟ ਦੇ ਵਿੱਚ? ਕੋਈ ਹਟੜੀਆਂ ਵਗੈਰਾ ਅਸੀਂ ਬਹੁਤ ਸਾਰੀ ਵੈਰਾਈਟੀ ਦੇਖਦੇ ਹਾਂ, ਹਟੜੀਆਂ ਦੇ ਵਿੱਚ ਤੇ ਦੀਵਿਆਂ ਦੇ ਵਿੱਚ ਕੀ ਨਵਾਂ ਆਇਆ ਜੋ ਤੁਹਾਨੂੰ ਲੱਗਦਾ ਕਿ ਇਹ ਜ਼ਿਆਦਾ ਪਪੂਲਰ ਜਾਏਗੀ?
ਹਾਂਜੀ, ਮਾਰਕੀਟ ਦੇ ਵਿੱਚ ਹੀ ਬੜੀ ਚੀਜ਼ਾਂ ਆਈਆਂ ਹੈਗੀਆਂ, ਜਿਵੇਂ ਲక్ష్ਮੀ ਗਣੇਸ਼ ਦੀਵੇ, ਦੂਜੇ ਚੀਨੀ ਮਿੱਟੀ ਦੇ ਦੀਵੇ, ਮੋਮ ਵਾਲੀ ਹਟਰੀਆਂ, ਬੜੀ ਆਈਟਮਾਂ ਹੈਗੀ, ਤੁਹਾਨੂੰ ਦਿਖਾਉਂਦੇ ਹਾਂ। ਸਾਡੇ ਕੋਲ ਆਏ ਕਲਕੱਤੇ ਤੋਂ ਮਾਲ ਆਇਆ। ਆਹ ਦੇਖੋ ਲక్ష్ਮੀ ਗਣੇਸ਼ ਲਹਿੰਗੇ ਵਾਲੇ।
ਲਹਿੰਗੇ ਵਾਲੇ ਲక్ష్ਮੀ ਗਣੇਸ਼। ਸੋ ਤੁਸੀਂ ਦੇਖ ਸਕਦੇ ਹੋ ਲਹਿੰਗੇ ਵਾਲੇ ਲక్ష్ਮੀ ਗਣੇਸ਼ ਜੀ।
ਆਹ ਫੈਂਸੀ ਆਈਟਮਾਂ ਹੁੰਦੀਆਂ, ਜਿਵੇਂ ਕੋਈ ਵੱਡੇ ਹੁੰਦੇ ਹੈਗੇ ਸੇਠ ਵਗੈਰਾ, ਉਹ ਲੈ ਕੇ ਜਾਂਦੇ ਇਹਨਾਂ ਨੂੰ।
ਅੱਛਾ, ਤੇ ਇਹ ਮਤਲਬ ਇਹ ਪਹਿਲੀ ਵਾਰ ਆਇਆ ਮਾਰਕੀਟ ਦੇ ਵਿੱਚ?
ਹਾਂਜੀ, ਇਹ ਸਾਡੇ ਕੋਲ ਹੀ ਆਉਂਦੀ ਸਾਰੀ ਆਈਟਮਾਂ, ਪਹਿਲੀ ਵਾਰ ਆਏ ਪੂਰੀ ਮਾਰਕੀਟ 'ਚ।
ਸੋ ਤੁਸੀਂ ਦੇਖ ਸਕਦੇ ਹੋ ਕਿੱਡੀ ਸੋਹਣੀ ਹੈ ਗਣੇਸ਼ ਜੀ ਦੀ ਲਹਿੰਗੇ ਵਾਲੀ ਮੂਰਤੀ ਹੈ ਤੇ ਮਾਤਾ ਲక్ష్ਮੀ ਦੀ ਹੈ। ਔਰ ਤਿਉਹਾਰ ਦੇ ਵਿੱਚ ਆਫ ਕੋਰਸ ਅਸੀਂ ਇਹਨਾਂ ਦੇ ਪੂਜਾ ਕਰਦੇ ਹਾਂ, ਕਿਉਂਕਿ ਇਹ ਇਹਨਾਂ ਦੇ ਰਾਹੀਂ ਹੀ ਸਾਡੇ ਘਰ ਸਮਰਿੱਧੀ ਆਉਂਦੀ ਹੈ। ਔਰ ਇਸ ਤਰੀਕੇ ਲਹਿੰਗੇ ਦੇ ਵਿੱਚ ਇਹ ਨਵੀਂ ਚੀਜ਼ ਆਈ ਹੈ ਜੋ ਸਾਨੂੰ ਦੇਖਣ ਦੇ ਵਿੱਚ ਥੋੜ੍ਹੀ ਜਿਹੀ ਐਕਸਾਈਟਿੰਗ ਲੱਗ ਰਹੀ ਹੈ। ਇਸ ਤੋਂ ਇਲਾਵਾ
ਇਸ ਤੋਂ ਇਲਾਵਾ ਹੋਰ ਲక్ష్ਮੀ ਗਣੇਸ਼ ਆਏ ਆ ਜੀ, ਸਿੰਘਾਸਨ ਵਾਲੇ।
ਹਾਂਜੀ, ਪ੍ਰਥਮ ਪੂਜਯ ਸਾਡੇ ਗਣੇਸ਼ ਜੀ ਨੇ ਜੋ ਇਸ ਵਾਰ ਸਿੰਘਾਸਨ ਦੇ ਵਿੱਚ ਆਏ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਮੂਰਤੀਆਂ ਦੀ ਖੂਬਸੂਰਤੀ ਔਰ ਦੋਨੋਂ ਮੂਰਤੀਆਂ ਦੀ ਖੂਬਸੂਰਤੀ ਤੁਸੀਂ ਦੇਖ ਸਕਦੇ ਹੋ। ਲక్ష్ਮੀ ਜੀ, ਗਣੇਸ਼ ਜੀ ਦੀ ਦੋਨੋਂ ਸਿੰਘਾਸਨ ਦੇ ਵਿੱਚ ਆਏ ਨੇ, ਦੋਨੋਂ ਹੀ ਦੁਨੀਆ ਨੂੰ ਚਲਾ ਰਹੇ ਨੇ। ਔਰ ਇੱਕ ਦਾ ਪ੍ਰਥਮ ਪੂਜਾ, ਦੂਸਰੇ ਦੇ ਬਿਨਾਂ ਤਾਂ ਵੈਸੇ ਜ਼ਿੰਦਗੀ ਦੇ ਵਿੱਚ ਗੁਜ਼ਾਰਾ ਨਹੀਂ, ਉਹ ਹੈ ਮਾਤਾ ਲక్ష్ਮੀ।
ਮੋਮ ਦੇ ਮੰਦਿਰ ਆਏ ਜੀ। ਪਹਿਲਾਂ ਆਉਂਦੇ ਸੀਗੇ ਸਿੰਪਲ ਡਿਜ਼ਾਈਨ, ਹੁਣ ਅਸੀਂ ਕਸਟਮਾਈਜ਼ ਕਰਕੇ ਨਏ ਡਿਜ਼ਾਈਨ ਬਣਵਾਏ ਆ।
ਇਹ ਸਾਰਾ ਮੋਮ ਹੈ।
ਮੋਮ ਨਹੀਂ ਹੈ, ਉੱਪਰ ਮੋਮ ਵਾਲੇ ਦੀਵੇ ਆ, ਥੱਲੇ ਫੈਂਸੀ ਹਟਰੀ ਆ।
ਅੱਛਾ, ਹਾਂਜੀ।
ਇਹ ਡੈਕੋਰੇਸ਼ਨ ਕੀਤੀ ਹੋਈ ਸਾਰੀ।
ਸੋ ਤੁਸੀਂ ਮੇਰੇ ਕੋਲੇ ਦੇਖ ਸਕਦੇ ਹੋ ਕਿੱਡੀ ਸੋਹਣੀ ਡੈਕੋਰੇਟਿਵ ਗੋਲਡਨ ਪੀਸ ਦੇ ਵਿੱਚ ਹਟੜੀ ਹੈ, ਜਿਹਦੇ ਵਿੱਚ ਉੱਪਰ ਤੁਸੀਂ ਦੇਖ ਸਕਦੇ ਹੋ ਮੋਮ ਦੇ ਕੈਂਡਲ, ਉੱਪਰ ਤੁਸੀਂ ਦੇਖ ਸਕਦੇ ਹੋ ਮੋਮ ਦੇ ਕੈਂਡਲ ਲੱਗੇ ਹੋਏ ਆ। ਤੇ ਲੁੱਕ ਦੇਖੋ, ਮਾਤਾ ਲక్ష్ਮੀ ਔਰ ਗਣੇਸ਼ ਜੀ ਦੀ ਵਿਰਾਜਮਾਨ ਨੇ ਇਹਦੇ ਅੰਦਰ, ਔਰ ਬਹੁਤ ਸੋਹਣੀ ਤੇ ਖਾਸੀ ਭਾਰੀ ਵੀ ਹੈ, ਖਾਸੀ ਭਾਰੀ ਵੀ ਹੈ। ਔਰ ਇਹਦੀ ਖੂਬਸੂਰਤੀ ਨੇ ਤੁਹਾਡੇ ਘਰ ਦੇ ਵਿੱਚ ਰੌਣਕਾਂ ਤਾਂ ਲਗਾਉਣੀਆਂ ਹੀ ਲਗਾਉਣੀਆਂ ਨੇ। ਤੁਸੀਂ ਦੇਖ ਸਕਦੇ ਹੋ ਇਸ ਦੁਕਾਨ ਦੇ ਵਿੱਚ, ਇਹ ਹੋਲਸੇਲ ਮਾਰਕੀਟ ਹੈ, ਇਹਦੇ ਵਿੱਚ ਵੈਰਾਈਟੀ ਤੁਹਾਨੂੰ ਜਿੱਦਾਂ ਦੀ ਵੀ ਚਾਹੀਦੀ ਹੈ, ਜਿਵੇਂ ਦੀ ਵੀ ਚਾਹੀਦੀ ਹੈ, ਘੜੇ ਤੋਂ ਲੈ ਕੇ ਗੁੱਲਕ ਤੱਕ, ਗੁੱਲਕ ਤੋਂ ਲੈ ਕੇ ਵੱਡੇ ਤੋਂ ਛੋਟੇ ਦੀਵੇ ਤੱਕ, ਹਟੜੀਆਂ ਦੀ ਬਹੁਤ ਸਾਰੀ ਵੈਰਾਈਟੀ, ਦੀਵਿਆਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਕੱਲ੍ਹ ਤਾਂ ਚੀਨੀ ਮਿੱਟੀ ਦਾ ਵੀ ਇਸਤੇਮਾਲ ਹੋ ਰਿਹਾ। ਚੀਨੀ ਮਿੱਟੀ ਦੀ ਚੀਜ਼ਾਂ ਦਾ ਆਪਾਂ ਦੇਖੀਏ ਜ਼ਰਾ।
ਹਾਂਜੀ,
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੰਨੀ ਵੱਡੀ ਤਿੰਨ ਮੰਜ਼ਿਲਾ ਹਟੜੀ, ਜੋ ਕਿ ਮੈਂ ਤਾਂ ਪਹਿਲੀ ਵਾਰ ਦੇਖੀ ਹੈ, ਔਰ ਉੱਪਰ ਗਣੇਸ਼ ਜੀ ਔਰ ਮਾਤਾ ਲక్ష్ਮੀ ਵਿਰਾਜਮਾਨ ਨੇ,
ਨੀਚੇ ਵੀ ਸੇਮ ਹੈ
ਨੀਚੇ ਵੀ ਉਹ ਵਿਰਾਜਮਾਨ ਨੇ। ਤੇ ਨੀਚੇ ਦੇਖੋ ਉਹ ਬਣਿਆ ਹੋਇਆ ਕਲਸ਼, ਕਲਸ਼ ਸਥਾਪਨਾ ਜਿੱਥੇ ਹਰ ਪਾਸੇ ਹੁੰਦੀ ਹੈ, ਇਸ ਹਟੜੀ ਵਾਲੇ ਘਰ ਦੇ ਵਿੱਚ ਕਲਸ਼ ਸਥਾਪਨਾ, ਗਣੇਸ਼ ਜੀ, ਮਾਤਾ ਲక్ష్ਮੀ ਉਹ ਅਲੱਗ-ਅਲੱਗ ਬਿਲਡਿੰਗ ਦੇ ਵਿੱਚ ਵਿਰਾਜਮਾਨ ਨੇ।
ਕਲਰ। ਇਸ ਤੋਂ ਹੀ ਵੱਡੀ 6 ਮੰਜ਼ਲੀ, 8 ਮੰਜ਼ਲੀ ਆਣੀ ਆ ਜੀ।
ਅੱਛਾ, 6 ਮੰਜ਼ਲੀ 8 ਮੰਜ਼ਲੀ ਦਾ ਡਿਮਾਂਡ ਹੈ ਮਾਰਕੀਟ ਦੇ ਵਿੱਚ?
ਮਾਰਕੀਟ 'ਚ ਬਹੁਤ ਡਿਮਾਂਡ ਹੈ ਜੀ ਇਹਨਾਂ ਦੀ, ਪਰ ਗਾਹਕ ਕਈ ਹੁੰਦੇ ਉਹ ਰੇਟ ਨਹੀਂ ਭਰਦੇ ਬਈ।
ਕੀ ਰੇਟ ਕੀ ਚੱਲ ਰਿਹਾ ਉਹਦਾ?
ਉਹ ਕਹਿੰਦੇ ਹੈਗੇ ਆ ਹਜੇ ਰੇਟ ਚੱਲ ਰਿਹਾ ਹੁੰਦਾ ਜਿਵੇਂ 1000 ਰੁਪਏ, 1500 ਇੱਦਾਂ ਚੱਲ ਰਿਹਾ।
ਹਾਂਜੀ
ਹਜੇ ਮਾਰਕੀਟ 'ਚ ਸਾਡੇ ਕੋਲ ਹੈਗੇ, ਸਾਡੇ ਗੋਡਾਊਨ 'ਚ ਹੈਗੇ, ਆਊਟ ਆਫ ਸਟੋਕ ਹਜੇ।
ਹਾਂਜੀ।
ਗੋਡਾਊਨ 'ਚ ਸਟੋਕ ਕੀਤਾ ਸਾਰਾ ਮਾਲ, ਇਹ ਗਰਮੀਆਂ 'ਚ ਸਟੋਕ ਕਰਦੇ ਜੀ ਅਸੀਂ ਸਾਰਾ।
ਜੇ ਦੀਵਿਆਂ ਤੇ ਗੱਲ ਕਰੀਏ, ਦੀਵੇ ਕਿੱਦਾਂ ਦੇ ਨੇ ਉਹ ਆਪਾਂ ਦੇਖੀਏ ਜਰਾ। ਫੈਂਸੀ ਦੀਵੇ ਜੋ ਅਟਰੈਕਸ਼ਨ ਦਾ ਕਾਰਨ ਬਣੇ। ਤੁਸੀਂ ਦੇਖ ਸਕਦੇ ਹੋ ਫੈਂਸੀ ਫੈਂਸੀ ਦੀਵੇ, ਔਰ ਇਹ ਦੀਵੇ ਦੀ ਖੂਬਸੂਰਤੀ ਦੇਖੋ, ਡਿਜ਼ਾਈਨਿੰਗ ਅੰਦਰ ਹੋਈ ਪਈ ਹੈ ਔਰ ਖੂਬਸੂਰਤੀ ਬਾਕਮਾਲ ਹੈ। ਇਸ ਤੋਂ ਜ਼ਿਆਦਾ ਇਹ ਪਾਨ ਦੇ ਪੱਤੇ ਦੇ ਵਰਗਾ ਲੁੱਕ, ਪਾਨ ਦੇ ਪੱਤੇ ਵਰਗੇ ਇਹਦੀ ਲੁੱਕ ਹੈ। ਸ਼੍ਰੀ ਬਣੇ ਹੋਏ ਨੇ ਇਹਦੇ ਵਿੱਚ, ਸ਼੍ਰੀ ਬਣੀ ਹੋਈ ਹੈ, ਪਾਨ ਦੇ ਪੱਤੇ ਦੀ ਲੁੱਕ ਹੈ, ਬਹੁਤ ਖੂਬਸੂਰਤ ਪਾਨ ਦਾ ਪੱਤਾ, ਪਰ ਇਹਨੂੰ ਕਵਰ ਕਰਕੇ ਰੱਖਿਆ ਤਾਂ ਕਿ ਮਿੱਟੀ ਨਾ ਲੱਗੇ।
ਪਾਨ ਦੇ ਪੱਤੇ ਵਾਲਾ ਵੀ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ ਕਲਰਫੁਲ, ਅਗਰ ਕਿਸੇ ਨੂੰ ਰੰਗੋਲੀ ਦੇ ਵਿੱਚ ਇਸਤੇਮਾਲ ਕਰਨਾ ਤਾਂ ਰੰਗੋਲੀ ਦੇ ਵਿੱਚ ਇੱਦਾਂ ਦੇ ਅੱਜ ਕੱਲ੍ਹ ਦੀਵੇ ਟ੍ਰੈਂਡ ਦੇ ਵਿੱਚ ਚੱਲਦੇ ਨੇ। ਤੁਸੀਂ ਰੰਗੋਲੀ ਬਣਾਈ ਹੋਵੇ, ਰੰਗੋਲੀ ਦੇ ਵਿੱਚ ਸੈਂਟਰ 'ਚ ਤੁਸੀਂ ਇਹੋ ਜਿਹੀ, ਹਾਂਜੀ, ਇਹੋ ਜਿਹੇ ਤੁਸੀਂ ਦੀਵੇ ਰੱਖ ਕੇ ਤੁਸੀਂ ਰੰਗੋਲੀ ਦੀ ਜੋ ਖੂਬਸੂਰਤੀ ਵਧਾ ਸਕਦੇ ਹੋ। ਇਸ ਤੋਂ ਇਲਾਵਾ ਦੇਖੋ ਵੈਰਾਈਟੀ ਹੋਲਸੇਲ ਦੇ ਵਿੱਚ, ਆਫ ਕੋਰਸ ਜਦੋਂ ਹੋਲਸੇਲ ਦੀ ਗੱਲ ਹੁੰਦੀ ਹੈ ਤੁਹਾਡੇ ਬਜਟ ਦੇ ਵਿੱਚ ਹੀ ਹੁੰਦੀ ਹੈ, ਅੰਡਰ ਬਜਟ ਚੀਜ਼ਾਂ ਮਿਲ ਜਾਂਦੀਆਂ। ਜਿਹੜੀ ਮਾਰਕੀਟ ਦੇ ਵਿੱਚ ਤੁਹਾਨੂੰ 1000 1500 ਮਿਲਣੇ ਆ, ਔਰ ਇੱਥੇ ਆ ਕੇ ਕੁਛ ਨਾ ਕੁਛ ਰੇਟ ਦੇ ਵਿੱਚ ਫਰਕ ਆ ਹੀ ਜਾਂਦਾ ਵਾ। ਇਸ ਤੋਂ ਇਲਾਵਾ ਆਪਾਂ ਦੇਖ ਸਕਦੇ ਹਾਂ ਕਿ
ਇਸ ਤੋਂ ਇਲਾਵਾ ਸਾਡੇ ਕੋਲ ਲਾਈਟ ਵਾਲੇ ਲక్ష్ਮੀ ਗਣੇਸ਼ ਵੀ ਹੈ।
ਲਾਈਟ ਵਾਲੇ ਲਕਸ਼ਮੀ ਗਣੇਸ਼ ਜੀ ਵੀ ਨੇ। ਸੋ ਜੇਕਰ Diwali ਵਾਲੇ ਦਿਨ ਤੁਹਾਡੇ ਘਰੇ ਲਾਈਟ ਜਾਂਦੀ ਹੈ ਨਾ, ਤੇ ਇੱਦਾਂ ਦੇ ਲਕਸ਼ਮੀ ਗਣੇਸ਼ ਵੀ ਤੁਸੀਂ ਲੈ ਕੇ ਆ ਸਕਦੇ ਹੋ, ਜੋ ਲਾਈਟ ਦੇ ਥਰੂ ਜਾਂ ਤੁਹਾਡੇ ਇਨਵਰਟਰ ਕਨੈਕਸ਼ਨ ਦੇ ਥਰੂ ਵੀ ਚੱਲ ਸਕੇ, ਤੁਹਾਡੇ ਘਰੇ ਰੋਸ਼ਨੀ ਹੈ, ਮੰਦਰ ਦੇ ਵਿੱਚ ਰੋਸ਼ਨੀ ਲੈ ਕੇ ਆ ਸਕਦੇ ਨੇ ਔਰ ਕਾਫੀ ਯੂਨੀਕ ਚੀਜ਼ਾਂ ਨੇ। ਇਸ ਤੋਂ ਇਲਾਵਾ ਬੈਸਟ ਪਾਰਟ ਮੈਨੂੰ ਪਤਾ ਕੀ ਲੱਗਿਆ ਇੱਥੇ, ਆ ਹਾਥੀ ਵਾਲੇ ਦੀਵੇ, ਸਾਡੇ ਗਜਰਾਜ, ਠੀਕ ਹੈ, ਇਹ ਹਾਥੀ ਵਾਲੇ ਦੀਵੇ ਕਿੰਨੇ ਜ਼ਿਆਦਾ ਫੈਂਸੀ ਹੈ, ਅਟਰੈਕਟਿਵ ਲੱਗ ਰਹੇ ਆ। ਇਹੋ ਜਿਹੇ ਦੀਵੇ ਅਗਰ Diwali ਤੇ ਤੁਸੀਂ ਦਰਵਾਜ਼ਿਆਂ ਤੇ ਆਪਣੇ ਲਗਾ ਕੇ ਰੱਖੋ ਤਾਂ ਘਰ ਦੀ ਸ਼ਾਨ ਦੇ ਵਿੱਚ ਚਾਰ ਚੰਦ ਤਾਂ ਲਗਾਉਣੇ ਹੀ ਲਗਾਉਣਗੇ। ਇਸ ਤੋਂ ਇਲਾਵਾ ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਜਿਹੜੇ ਵਧੀਆ ਮੇਰੇ ਪਰਸਨਲ ਫੇਵਰੇਟ ਜੋ ਨੇ ਉਹ ਇੱਦਾਂ ਦੇ ਦੀਵੇ ਨੇ। ਮੰਦਰ ਦੇ ਵਿੱਚ ਸਜਾ ਦਿਓ, ਘਰ ਦੇ ਸੈਂਟਰ ਪੁਆਇੰਟ ਦੇ ਵਿੱਚ ਰੱਖ ਦਿਓ, ਤੁਹਾਡੇ ਘਰ ਦੀ ਰੋਸ਼ਨੀ ਨੂੰ, ਖੂਬਸੂਰਤੀ ਨੂੰ ਚਾਰ ਚੰਦ ਇਹ ਵੀ ਲਗਾਉਣਗੇ। ਔਰ ਦੇਖੋ ਡੈਕੋਰੇਟਿਵ ਪੀਸ ਹੈ ਇਹ, ਜੇ ਤੁਸੀਂ ਚਾਹੋ, ਜੇ ਤਰੀਕੇ ਨਾਲ ਯੂਜ਼ ਕਰੋ ਤਾਂ ਤੁਸੀਂ ਸ਼ਾਇਦ ਉਹਨੂੰ ਰੀਯੂਜ਼ ਵੀ ਕਰ ਸਕਦੇ ਹੋ, ਹੈ ਨਾ? ਸੋ ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਪੀਸ ਹੈ। ਵੈਸੇ ਮਾਰਕੀਟ ਦੇ ਵਿੱਚ ਕੀ ਇਹਦਾ ਰੇਟ ਹੈ?
ਮਾਰਕੀਟ ਦੇ ਵਿੱਚ ਹੋਲਸੇਲ ਜੇ ਲੈਣਾ ਤੁਸੀਂ 160 ਰੁਪਏ ਸਿੰਗਲ ਪੀਸ ਪਊਗਾ, ਜੇ ਉੱਦਾਂ ਰਿਟੇਲਰ ਕੋ ਜਾਓਗੇ ਲੈਣਾ ਉਹ 250 ਰੁਪਏ ਦਾ ਦਊਗਾ ਤੁਹਾਨੂੰ। ਇਹ ਬਿੱਗ ਆਰਤੀ ਹੈਗੀ, ਇੱਥੇ ਫੜ ਕੇ ਨਾ ਇਹ ਦੀਵੇ ਜਲਾ ਕੇ ਆਰਤੀ ਇੱਦਾਂ ਕਰਦੇ।
ਠੀਕ ਹੈ ਜੀ। ਸੋ ਇਹਨੂੰ ਬਿਗ ਆਰਤੀ ਲਈ, ਵੱਡੀ ਆਰਤੀ ਲਈ ਇਸਤੇਮਾਲ ਕਰ ਸਕਦੇ, ਪਰ ਇਹ ਹੈਵੀ ਬਹੁਤ ਆ। ਇਹਦਾ ਸਟੈਂਡ ਹੁੰਦਾ ਤਾਂ ਹੋਰ ਮਜ਼ੇਦਾਰ ਹੁੰਦਾ।
ਸਟੈਂਡ ਇਹਦਾ ਅਗਲੇ ਸਾਲ ਆਊਗਾ।
ਅਗਰ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਆਰਤੀ ਕਰਨਾ ਚਾਹੁੰਦੇ ਹੋ, ਠੀਕ ਹੈ ਨਾ, ਇੱਥੇ ਛੋਟੇ ਛੋਟੇ ਦੀਵੇ ਲੱਗੇ, ਵੱਡਾ ਦੀਵਾ, ਚਾਹੇ ਤੁਸੀਂ ਕਪੂਰ ਲਗਾ ਸਕਦੇ ਹੋ, ਕੁਝ ਵੀ ਲਗਾ ਕੇ ਤੁਸੀਂ ਇੱਦਾਂ ਇਹ ਆਰਤੀ ਕਰ ਸਕਦੇ ਹੋ। ਸੋ ਆਹ ਦੇਖੋ, ਵੈਰੀ ਫੈਂਸੀ, ਵੈਰੀ ਅਟਰੈਕਟਿਵ ਆਰਤੀ ਵਾਲੇ ਦੀਵਾ, ਜਿਹਨੂੰ ਤੁਸੀਂ ਆਪਣੇ ਘਰੇ ਰੱਖ ਸਕਦੇ ਹੋ ਔਰ ਇਹ ਰੀਯੂਜ਼ ਵੀ ਕਰ ਔਰ ਇਕੋ ਫਰੈਂਡਲੀ ਹੈ, ਕੋਈ ਇਹਦਾ ਐਨਵਾਇਰਮੈਂਟ ਨੂੰ ਨੁਕਸਾਨ ਨਹੀਂ ਹੈ। ਪਰ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਗੋਲਡਨ ਵਿਦ ਗਲਿਟਰ ਯੂਜ਼ ਕਰਕੇ ਇਹਨੂੰ ਸੋਹਣਾ ਜਿਹਾ ਬਣਾਇਆ ਹੋਇਆ ਵਾ ਔਰ ਬਿਲਕੁਲ ਲਾਈਟ weight ਹੈ। ਇਹ ਤਾਂ ਫਿਰ ਵੀ ਹੈਵੀ ਹੈ, ਬਟ ਇਹ ਲਾਈਟ weight ਹੈ ਔਰ ਇਹ ਮੇਰੇ ਖਿਆਲ ਨਾਲ ਇਹਦੀ ਵੀ ਡਿਮਾਂਡ ਜ਼ਿਆਦਾ ਹੀ ਹੁੰਦੀ ਹੋਣੀ ਹੈ।
ਮਾਰਕੀਟ 'ਚ ਜਿੱਦਾਂ ਅਸੀਂ ਹੈਗੇ ਸਭ ਤੋਂ ਵੱਡੇ ਹੋਲਸੇਲਰ, ਸਾਡੇ ਕੋਲ ਜਿਹੜੀ ਆਈਟਮ ਆਉਂਦੀ ਸਾਰਿਆਂ ਤੋਂ ਪਹਿਲਾਂ ਸਾਡੇ ਕੋਲ ਆਉਂਦੀ ਹੈਗੀ ਆ।
ਹਾਂਜੀ, ਅੱਛਾ,
ਮਾਰਕੀਟ 'ਚ ਬਾਅਦ 'ਚ ਹੋ ਜਾਂਦੀ ਹੈਗੀ ਆ।
ਠੀਕ ਹੈ।
ਜਿਹੜੇ ਸਾਰੇ ਬੰਦੇ ਹੁੰਦੇ ਹੈਗੇ ਆ, ਕੋਈ ਵੀ ਇੰਨਾ ਰੇਟ ਨਹੀਂ ਭਰ ਪਾਉਂਦਾ ਮਾਰਕੀਟ 'ਚ, ਇੰਨਾ ਮਹਿੰਗਾ ਮਾਲ ਕੋਈ ਨਹੀਂ ਭਰਦਾ। ਸਾਡਾ ਮਾਲ ਸਭ ਤੋਂ ਵਧੀਆ ਤੇ ਡਿਮਾਂਡੇਬਲ ਹੁੰਦਾ ਮਾਰਕੀਟ 'ਚ।
ਹਾਂਜੀ, ਸੋ ਤੁਸੀਂ ਦੇਖਿਆ ਅੱਜ ਅੱਛਾ, ਹੋਰ ਵੀ ਕੋਈ ਫੈਂਸੀ ਚੀਜ਼ਾਂ ਜੋ ਪਹਿਲੀ ਵਾਰ ਮਾਰਕੀਟ ਦੇ ਵਿੱਚ ਉਤਰੀ ਹੈ, ਜਿਹਦੇ ਬਾਰੇ ਹਾਲੇ ਤੱਕ ਆਈਡੀਆ ਕਿਸੇ ਨੂੰ ਨਹੀਂ ਹੈ, ਉਹ ਤੁਹਾਡੇ ਇੱਥੇ ਸ਼ਾਪ ਤੇ ਮਿਲਦਾ ਹੋਵੇ?
ਤੇ ਹਟਰੀ 'ਚ ਕਢਾਈ ਕੱਢੀ ਹੋਈ ਉੱਪਰ ਤੇ ਹਟਰੀ ਦੇ ਥੱਲੇ ਵੀ ਇੱਦਾਂ ਦੀ ਹਟਰੀ ਹੋਰ ਪਈ ਗੱਡੀ 'ਚ, ਮੈਂ ਤੁਹਾਨੂੰ ਦਿਖਾਨਾ ਹੋਰ ਕਸਟਮਾਈਜ਼ ਕਰਾਉਂਦੀ।
ਹਾਂਜੀ, ਆਹ ਦੇਖੋ ਇਹ ਹਟੜੀ ਦੀ ਲੁੱਕ। ਐਦਾਂ ਦੀ ਹਟੜੀ ਤੁਸੀਂ ਕਿਸੇ ਨੇ ਦੇਖੀ ਹੈ ਤਾਂ ਸਾਨੂੰ ਕਮੈਂਟਸ ਰਾਹੀਂ ਦੱਸਿਓ, ਕਿਉਂਕਿ ਮੈਂ ਤਾਂ ਖੁਦ ਪਹਿਲੀ ਵਾਰ ਦੇਖੀ ਹੈ। ਛੋਟੇ ਹੁੰਦੇ ਕਲਰਫੁਲ ਹਟੜੀਆਂ ਆਪਾਂ ਦੇਖੀਆਂ ਸੀਗੀਆਂ, ਪਰ ਇਹ ਵਾਲੀ ਹਟੜੀ ਵਿਦ ਬਹੁਤ ਸਾਰੀ ਖੂਬਸੂਰਤੀ ਨਾਲ ਗੋਲਡਨ ਵਿੱਚ ਦੇਖੋ ਡਿਜ਼ਾਈਨਿੰਗ ਕਿੰਨੀ ਵਧੀਆ ਕੀਤੀ ਹੋਈ ਹੈ। ਦੇਖੋ ਇਹ ਛੋਟੀ ਛੋਟੀ ਐਮਬੋਇਡਰੀ ਵੀ ਯੂਜ਼ ਕੀਤੀ ਹੋਈ ਹੈ, ਬਹੁਤ ਪਿਆਰੀ ਲੁੱਕ ਹੈ ਔਰ ਹਾਲੇ ਤੱਕ ਮਾਰਕੀਟ ਦੇ ਵਿੱਚ ਉਤਰੀ ਨਹੀਂ ਹੈ, ਪਰ Diwali ਦੇ ਟਾਈਮ ਤੇ, Diwali ਤੇ ਕੁਝ ਦਿਨ ਪਹਿਲਾਂ ਸਾਨੂੰ ਇੱਦਾਂ ਦੀ ਹਟੜੀਆਂ ਜ਼ਰੂਰ ਦੇਖਣ ਨੂੰ ਮਿਲਣਗੀਆਂ। ਆਹ ਦੇਖੋ ਬਲੂ ਕਲਰ ਦੀ ਮੇਰੇ ਦੁਪੱਟੇ ਦੇ ਮੈਚ ਕਰਦੀ ਹੈ ਹਟੜੀ, ਕਿੱਡੀ ਸੋਹਣੀ ਹੈ ਇਹ। ਮੇਰੇ ਖਿਆਲ ਨਾਲ ਦੋ ਡਬਲ ਮੰਜ਼ਿਲਾ ਹੈ ਔਰ ਐਮਬੋਇਡਰੀ ਸਿੱਕੇ ਵਾਲੀ ਕੀਤੀ ਹੋਈ ਹੈ। ਬਲੂ ਕਲਰ ਮਾਸ਼ਾਅੱਲਾ, ਬਲੂ ਕਲਰ ਸਾਰਿਆਂ ਦਾ ਫੇਵਰੇਟ ਵੀ ਹੈ ਔਰ ਖੂਬਸੂਰਤੀ ਤੁਸੀਂ ਦੇਖ ਸਕਦੇ ਹੋ, ਮੈਨੂੰ ਕੁਝ ਕਹਿਣ ਦੀ ਜ਼ਰੂਰਤ ਨਹੀਂ। ਆ ਗਈ ਸਾਡੇ ਸਿੰਗਲ ਬਿਲਡਿੰਗ ਦੀ, ਜੇ ਕਿਤੇ ਨਾ ਕਿਤੇ ਇਹ ਵੀ ਥੋੜੀ ਬਹੁਤ ਮੈਚ ਕਰਦੀ ਵੀ ਮੇਰੇ ਦੁਪੱਟੇ ਨਾਲ ਔਰ ਖੂਬਸੂਰਤੀ ਬਾ ਕਮਾਲ ਹੈ। ਔਰ ਵੇਟ ਕਾਹਦਾ ਹੈ, ਤਿਉਹਾਰ ਤਾਂ ਸਿਰ ਤੇ ਹੀ ਹੈ, ਤੁਸੀਂ ਵੀ ਜਲਦੀ ਜਲਦੀ ਆ ਕੇ ਸ਼ਾਪਿੰਗ ਕਰੋ ਦੀਵਿਆਂ ਦੀ ਔਰ ਪਤਾ ਚੱਲੇ ਕਿ ਜਿਹੜੀ ਮੇਨ ਟ੍ਰੈਂਡਿੰਗ ਦੇ ਵਿੱਚ ਜ਼ਿਆਦਾ ਸੋਹਣੀ ਚੀਜ਼ ਉਹ ਹੱਥੋਂ ਨਿਕਲ ਜਾਵੇ। ਸੋ ਟਾਈਮ ਵੇਸਟ ਨਾ ਕਰੋ, ਤੁਸੀਂ ਵੀ ਜਲਦੀ ਜਲਦੀ। ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਕਿ ਉਹਨਾਂ ਦੇ ਵਿੱਚ ਕਿੰਨਾ ਮਤਲਬ ਐਕਸਾਈਟਮੈਂਟ ਹੈ ਦੀਵਿਆਂ ਨੂੰ ਲੈ ਕੇ, ਦੀਵਿਆਂ ਦੀ ਸ਼ਾਪਿੰਗ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਰਾਜਨ।
ਰਾਜਨ ਜੀ, ਦੀਵਿਆਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਕਿਹੜਾ ਦੀਵਾ ਜਾਂ ਕਿਹੜੀ ਹਟੜੀ, ਕਿਹੜੀ ਚੀਜ਼ ਸਾਨੂੰ ਜ਼ਿਆਦਾ ਪਸੰਦ ਆਈ ਹੈ?
ਸਭ ਤੋਂ ਵਧੀਆ ਪਸੰਦ ਸਾਰੇ ਹੀ ਹੈ ਜੀ, ਹਰ ਵਾਰੀ ਆਉਂਦੇ ਇਹਨਾਂ ਕੋਲ ਲੈਣ ਵਾਸਤੇ ਤੇ ਇਹਨਾਂ ਦੇ ਦੀਵੇ ਬਹੁਤ ਵਧੀਆ ਜੀ, ਕਲਰ ਵਾਈਜ਼ ਵਧੀਆ ਸਾਰੇ, ਰੇਟ ਵਾਈਜ਼ ਬਹੁਤ ਵਧੀਆ ਜੀ ਇਹਨਾਂ ਦੇ।
ਹਾਂਜੀ, ਤੇ ਰੇਟ ਵਾਈਜ਼ ਮਾਰਕੀਟ ਦੇ ਵਿੱਚ ਲੈਣ ਜਾਓ ਤੇ ਇੱਥੇ ਲੈਣ ਜਾਓ, ਦੋਨਾਂ ਦੇ ਰੇਟ 'ਚ ਕਿੰਨਾ ਕੁ ਫਰਕ ਆਉਂਦਾ?
ਹਰ ਜਗ੍ਹਾ 'ਚ ਫਰਕ ਹੈ ਜੀ ਰੇਟ ਦਾ, ਵੈਸੇ ਇਹਨਾਂ ਦੇ ਰੇਟ ਠੀਕ ਹੈ ਜੀ, ਜਾਇਜ਼ ਹੈ।
ਓਕੇ, ਸੋ ਐਤਕੀ ਤੁਹਾਨੂੰ ਸਾਨੂੰ ਜ਼ਿਆਦਾ ਵਧੀਆ ਕੀ ਲੱਗਿਆ?
ਇਹਨਾਂ ਦੀ Diwali ਵਾਲੇ ਫੈਂਸੀ ਦੀਵੇ ਹੋ ਗਏ, ਪਲੇਨ ਹੋ ਗਏ, ਸਾਰੇ ਦੀਵੇ ਬਹੁਤ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ, ਹਲਚਲ ਦੇਖੋ ਕਿਵੇਂ ਜ਼ੋਰੋ ਸ਼ੋਰੋ ਦੇ ਨਾਲ ਮਤਲਬ ਲੱਗੇ ਹੋਏ ਨੇ ਮਾਰਕੀਟ ਦੇ ਵਿੱਚ ਦੀਵੇ, ਸਾਰੇ ਪ੍ਰੋਡਕਟ ਬਣ ਜਾਂਦੇ ਤੇ ਲੋਕੀ ਵੀ ਪਹਿਲਾਂ ਹੀ ਫਟਾਫਟ ਸ਼ਾਪਿੰਗ ਕਰ ਰਹੇ ਤੇ ਕਿਤੇ ਬਾਅਦ ਦੇ ਵਿੱਚ ਮਹਿੰਗਾਈ ਨਾ ਵੱਧ ਜਾਵੇ। ਸੋ ਜੇ ਇੱਦਾਂ ਦਾ ਸਮਾਨ ਲੈਂਦੇ ਨੇ ਸਾਨੂੰ ਲੋਕ ਜਿਹੜੇ ਨੇ ਸਾਡੇ ਜਿਹੜੇ ਆਡੀਅੰਸ ਉਹ ਕਿੱਥੇ ਆਵੇ?
ਤੁਸੀਂ ਆਣਾ ਜੀ ਸ਼ਿੰਗਾਰ ਸਿਨੇਮੇ ਤੋਂ ਅੱਗੇ ਠੀਕ ਹੈ, ਸ਼ਿੰਗਾਰ ਤੋਂ ਰਾਮਾ ਇਲੈਕਟ੍ਰੋਨਿਕਸ ਦੇ ਥੱਲੇ ਉਤਰਨਾ ਹੈ, ਪ੍ਰਕਾਸ਼ ਹੋਲਸੇਲ ਦੀਵੇ ਵਾਲੇ ਕੋ ਆਉਣਾ ਹੈ, ਤੁਹਾਨੂੰ ਇਹ ਜਿਹੀ ਚੀਜ਼ਾਂ ਮਿਲ ਜੂਗੀ। ਸਾਡੀ ਦੁਕਾਨ ਵੀ ਹੈਗੀ ਬਾਹਰ ਦਿੱਲੀ ਪ੍ਰਕਾਸ਼ ਤੰਦੂਰ ਸਟੋਰ। ਜੇ ਕਿਸੇ ਨੇ ਹੋਲਸੇਲ ਦਾ ਸਮਾਨ ਲੈਣਾ, ਉਹ ਥੱਲੇ ਆਵੇ। ਜੇ ਕਿਸੇ ਨੇ ਆਪਣੇ ਘਰ ਵਾਸਤੇ ਸਮਾਨ ਲੈਣਾ, ਉਹ ਬਾਹਰ ਦੁਕਾਨ ਹੈਗੀ ਸਾਡੀ, ਉੱਧਰ ਜਾਵੇ।
ਉਹ ਥੋੜਾ ਉੱਤੇ ਜਾਵੇ।
ਹਾਂ, ਉਹ ਰਾਮਾ
ਮਤਲਬ ਜੇ ਤੁਸੀਂ ਹੋਲਸੇਲ ਦਾ ਸਮਾਨ ਲੈਣਾ ਤਾਂ ਥੱਲੇ ਆਓ, ਜੇ ਉਹ ਘਰ ਦਾ ਸਮਾਨ ਲੈਣਾ ਤਾਂ ਉਹਦੇ ਲਈ ਉੱਤੇ ਇਹਨਾਂ ਦੀ ਇੱਕ ਦੁਕਾਨ ਹੈ, ਉੱਥੇ ਜਾਓ। ਉਹ ਦੁਕਾਨ ਦਾ ਨਾਮ ਕੀ ਹੈ?
ਦਿੱਲੀ ਪ੍ਰਕਾਸ਼ ਤੰਦੂਰ ਸਟੋਰ।
ਦਿੱਲੀ ਪ੍ਰਕਾਸ਼ ਰੋਡ। ਸੋ ਤੁਸੀਂ ਦੇਖ ਸਕੇ ਸਾਰਾ ਕੁਝ ਅਸੀਂ ਤੁਹਾਨੂੰ Live ਦਿਖਾਇਆ ਵਾ। ਕਿੱਦਾਂ ਲੱਗੀ ਅੱਜ ਦੀ ਇਹ ਵੀਡੀਓ, ਤੁਸੀਂ ਕਮੈਂਟਸ ਰਾਹੀਂ ਸਾਨੂੰ ਜ਼ਰੂਰ ਦੱਸਿਓ ਤੇ ਚੈਨਲ ਨੂੰ
ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਵੀਡੀਓ ਨੂੰ, ਕਮੈਂਟ
ਤੇ ਫੋਲੋ ਵੀ ਕਰਿਓ। ਧੰਨਵਾਦ।
ਧੰਨਵਾਦ।